ਦੇਖੋ ਜੀ, ਮੈਨੂੰ ਬੜਾ ਮਾਣ ਹੈ ਇਸ ਗੱਲ ਦਾ ਵੀ ਜਿਹੜਾ ਪਿਆਰ ਇਹਨਾਂ ਵੱਲੋਂ ਸਤਿਕਾਰ ਮਿਲ ਰਿਹਾ ਹੈ, ਮੈਂ ਸਦਾ ਰਿਣੀ ਹਾਂ। ਔਰ ਮੈਂ ਦੇਖ ਰਿਹਾ ਜੀ ਸਾਡੇ ਜਗਰੂਪ ਸਿੰਘ ਸੇਖਵਾਂ ਦੀ ਮਿਹਨਤ ਔਰ ਡਾਕਟਰ ਕੇਜੇ ਹੋਣਾ ਨੇ ਜਿਹੜਾ ਬਾਕਮਾਲ, ਸਾਬੇ ਪੱਟੀ ਹੋਣੀ, ਸਾਡੇ ਦੁੱਗਲ ਸਾਹਿਬ ਹੋਣੀ, ਸਾਰੀ ਜੋ ਸਮੁੱਚੀ ਟੀਮ ਹੈ ਆਮ ਆਦਮੀ ਪਾਰਟੀ ਦੀ, ਜਿਹੜੀ ਰਾਤ ਦਿਨ ਇੱਕ ਇੱਕ ਜਿਹੜਾ ਵਰਕਰ ਹੈ ਉਹ ਮਿਹਨਤ ਕਰ ਰਿਹਾ ਔਰ ਘਰ ਘਰ ਤੱਕ ਜਾ ਰਿਹਾ। ਮੈਂ ਸਦਾ ਰਿਣੀ ਹਾਂ। ਔਰ ਵੱਡੀ ਗੱਲ ਇੱਕ ਚੀਜ਼ ਇਹ ਹੈ, ਮੈਨੂੰ ਵੇਖਣ ਦੇ ਵਿੱਚ ਇਹ ਨਜ਼ਰ ਆ ਰਿਹਾ ਵੀ ਇੱਕ ਵੱਖਰਾ ਜੋਸ਼ ਨਜ਼ਰ ਆ ਰਿਹਾ ਹੈ ਔਰ ਆਪ ਹੀ ਆਪਣੇ ਤੌਰ ਤੇ ਰਾਤ ਦਿਨ ਮਿਹਨਤ ਕਰ ਰਹੇ ਨੇ। ਮੈਂ ਸਦਾ ਰਿਣੀ ਹਾਂ ਜੀ ਇਹਨਾਂ ਦੇ ਕਾਦੀਆਂ ਹਲਕੇ ਵਾਲਿਆਂ ਦਾ।
ਮੁੱਦੇ
ਮੁੱਦੇ ਹੱਲ ਕਿਹੜੇ ਹੋਏ ਅੱਜ ਤੱਕ, ਇਹ ਤੇ ਦੱਸ ਦਿਓ। ਸਾਰੇ ਗੁਰਦਾਸਪੁਰ 'ਚ ਮੁੱਦੇ ਹੀ ਮੁੱਦੇ ਨੇ। ਪਠਾਨਕੋਟ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਤੱਕ ਆ ਜਾਓ। ਮੈਂ ਤੇ ਬੜੀ ਹੈਰਾਨੀ ਨਾਲ ਇਹ ਗੱਲ ਕਹਿ ਸਕਦਾ ਹਾਂ ਵੀ ਇੱਥੋਂ ਵਾਰ-ਵਾਰ ਅਸੀਂ ਐਮਪੀ ਬਣਾਏ, ਜਿਤਾ ਕੇ ਭੇਜੇ, ਪਰ ਕਿਸੇ ਨੇ ਇੱਥੋਂ ਦੇ ਮੁੱਦਿਆਂ ਦੀ ਕੋਈ ਗੱਲ ਹੀ ਨਹੀਂ ਕੀਤੀ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਬੀਜੇਪੀ ਦਸ ਸਾਲ ਰਹੀ, ਐਮਪੀ ਇੱਥੋਂ ਦਾ ਰਿਹਾ, ਇੱਕ ਕੰਮ ਦੱਸ ਦੇ ਜਿਹੜਾ ਉਹਨੇ ਕੀਤਾ। ਸੋ ਦੁੱਖ ਦੀ ਗੱਲ ਇਹ ਹੈ, ਦੁੱਖ ਦੀ ਗੱਲ ਇਹ ਹੈ, ਲੋਕਾਂ ਨੇ ਵੋਟਾਂ ਪਾਈਆਂ, ਜਿਤਾਇਆ, ਪਰ ਫਿਰ ਸਾਨੂੰ ਠੱਗੀ ਦਾ ਸ਼ਿਕਾਰ ਹੋਣਾ ਪਿਆ।
ਐਮਐਲਏ ਸਾਹਿਬ, ਹਰ ਜਗ੍ਹਾ ਤੇ ਕਿਸਾਨਾਂ ਦਾ ਵਿਰੋਧ ਤੇ ਕਰਦੇ ਸੀ, ਕਿਸਾਨ ਵਿਰੋਧ ਕਰਦੇ ਸੀ ਭਾਜਪਾ ਦਾ, ਪਰ ਹੁਣ ਅੱਗੇ ਲਾ ਕੇ ਚੜਾਉਣ ਲੱਗ ਪਏ ਪੁਲਿਸ ਜਾਂ ਭਾਜਪਾ ਦੇ ਜਿਹੜੇ।
ਦੇਖੋ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਜਦੋਂ ਫਿਰ ਜਦੋਂ ਸੁਣਨਾ ਹੀ ਨਹੀਂ, ਆਖਰ ਆਪਣੀ ਗੱਲ ਹੀ ਰੱਖਣਗੇ ਆ ਨਾ। ਜਦੋਂ ਅਗਲਿਆਂ ਨੇ ਉਹਨਾਂ ਨੂੰ ਦਿੱਲੀ ਤੱਕ ਪਹੁੰਚਣ ਹੀ ਨਹੀਂ ਦਿੱਤਾ, ਉਹ ਕਹਿੰਦੇ ਫਿਰ ਜੇ ਤੁਸੀਂ ਸਾਨੂੰ ਉੱਥੋਂ ਤੱਕ ਨਹੀਂ ਪਹੁੰਚਣ ਦਿੱਤਾ ਤੇ ਅਸੀਂ ਤੁਹਾਨੂੰ ਘਰ ਤੱਕ ਨਹੀਂ ਪਹੁੰਚਣ ਦੇਣਾ। ਫਰਕ ਤੇ ਫਿਰ ਹੈ ਹੀ ਹੈ।
ਇਹ ਦਫ਼ਤਰ ਤੁਹਾਡਾ ਲੱਕੀ ਅੱਗੇ ਵੀ ਵਾਰ-ਵਾਰ ਦਫ਼ਤਰ ਰਹੀ ਬੰਦ ਆ ਰਿਹਾ ਜਦੋਂ ਪਾਰਟੀ ਕੋਈ ਚੋਣ ਲੜਦੀ ਬੜੇ ਚਿਰ ਬਾਅਦ ਆਇਆ।
ਨਹੀਂ, ਵਿੱਚੋਂ ਜੇ ਥੋੜਾ ਜਿਹਾ ਦਫ਼ਤਰ ਗੈਪ ਹੋ ਗਿਆ ਸੀ ਸਾਡਾ,
ਹੁਣ ਆ ਗਿਆ ਸ਼ੁਰੂ।
ਹੁਣ ਦਫ਼ਤਰ ਹੁਣ ਟਿਕਾ ਕੇ ਆ ਗਿਆ ਜੀ, ਟਿਕਾ ਕੇ।
ਟਿਕਾਣੇ ਆ ਗਿਆ, ਟਿਕਾਣੇ ਆ ਗਿਆ।
ਵੱਡੇ ਭਰਾ ਨੇ ਜੀ ਡਾਕਟਰ।
ਨਾਲੇ ਉੱਪਰਲੀ ਮੰਜ਼ਿਲ ਤੇ ਚਲ ਗਏ।
ਉੱਪਰ ਹੀ ਬਣੀ ਚੱਲ ਗਿਆ।
ਹਾਂਜੀ, ਉੱਪਰ ਨਹੀਂ ਨਹੀਂ ਮੰਜ਼ਿਲਾਂ ਤਾਂ ਹੁਣ ਸਾਰੀਆਂ ਆਪਣੀਆਂ ਨੇ। ਉਹ ਤੇ ਆਪਾਂ ਵੀ ਕਹਿੰਦੇ ਆ ਵੀ ਸਾਨੂੰ ਜਿਹੜਾ ਵਾ ਉੱਥੇ ਕਿ ਜਾਈਏ ਜਿੱਥੇ ਰੌਲਾ ਰੱਪਾ ਨਾ, ਬੱਚਿਆਂ ਨੂੰ ਕਿਤੇ ਦਿੱਕਤ ਹੋਵੇ।
ਸੀਐਮ ਸਾਹਿਬ ਕਦੋਂ ਆ ਰਹੇ?
ਸਰ, ਇੱਕ ਮੁੱਦਾ ਸੀਗਾ ਮਤਲਬ ਵੀ ਰੇਤਾ ਬਜਰੀ ਦਾ, ਉਹ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਸੀਐਮ ਸਾਹਿਬ ਨੇ ਕਹਿੰਦੇ ਸੀਗੇ ਕਿ ਪੰਜ।
ਚਾਚਾ, ਇਹਦੇ ਚ ਕਸੂਰ ਕਿਹਦਾ ਮੁੱਦੇ ਦਾ, ਪਹਿਲਾਂ ਇਹ ਦੱਸ। ਬੀਐਸਐਫ ਕਹਿੰਦੀ ਆ ਵੀ ਸਾਡੇ ਬਾਰਡਰਾਂ ਨੂੰ ਜਿਹੜੀ ਆ ਸਾਡੇ ਅਸੀਂ ਇੱਥੋਂ ਮਾਈਨਿੰਗ ਨਹੀਂ ਕਰਨ ਦੇਣੀ, ਸਾਡੇ ਬਾਰਡਰਾਂ ਨੂੰ ਦਿੱਕਤ ਆ। ਮੈਂ ਪੁੱਛਣਾ ਚਾਹੁੰਦਾ ਵਾਂ ਵੀ ਜਦੋਂ ਦੀ ਬੀਜੇਪੀ ਸਰਕਾਰ ਜਦੋਂ ਦੀ ਬੀਜੇਪੀ ਸਰਕਾਰ ਆਈ ਆ, ਆਮ ਆਦਮੀ ਪਾਰਟੀ ਨੂੰ ਦੋ ਸਾਲ ਹੋਏ ਨੇ, ਹੁਣੀ ਹੁਣੀ ਜ਼ਿਆਦਾ ਡਰ ਲੱਗਣ ਡਿਆ ਪਿਆ। ਸੋ ਹਰ ਤਰੀਕੇ ਨਾਲ ਬੀਜੇਪੀ ਡਿਫੈਂਡ ਕਰ ਰਹੀ ਹੈ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਈਏ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਲੋਕ ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਤਾ ਹੈ ਇਹ ਲੋਕ ਕੰਮ ਕਰਨਾ ਚਾਹੁੰਦੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਕਰਨਾ ਚਾਹੁੰਦੀ ਹੈ, ਇਹ ਲੱਤਾਂ ਖਿੱਚ ਰਹੇ ਨੇ ਜਿਹੜੇ ਵਿਰੋਧੀ ਨੇ।
ਧਾਰੀਵਾਲ ਦੀ ਮਿੱਲ ਸਰ ਬੰਦ ਹੋ ਚੁੱਕੀ ਹੈ ਬੜੇ ਚਿਰ ਤੋਂ, ਲੋਕਾਂ ਦੀ ਮੰਗ ਆ, ਖਾਸ ਕਰ ਧਾਰੀਵਾਲ ਦੀ, ਅਜੇ ਤੱਕ ਬੰਦ ਦੀ ਬੰਦ ਹੀ ਹੈ।
ਬਿਲਕੁਲ ਜੀ, ਮੈਂ ਇਹ ਗੱਲ ਅਕਸਰ ਆਉਂਦੀ ਹੈ, ਕਈ ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਲੋਕ ਕੰਮ ਕਰਦੇ ਸੀ ਔਰ ਮੈਂ ਦੱਸਣਾ ਚਾਹੁੰਦਾ ਵੀ ਇਹਦਾ ਵੀ ਜਿਹੜਾ ਹੁਣ ਬੈਠੇ ਆ ਧਾਰੀਵਾਲ, ਵਧੀਆ ਇਹਦਾ ਸਟ੍ਰੈਟਜੀ ਪਲਾਨ ਕਰਦੇ ਆ ਔਰ ਦੇਖਦੇ ਆ ਵੀ ਕਿਸ ਤਰੀਕੇ ਨਾਲ ਆਪਾਂ ਇਹਨੂੰ ਵਧੀਆ ਨੇਪਰੇ ਚਾੜ੍ਹ ਸਕਦੇ ਹਾਂ।
ਚਲੋ ਭਾਈ।
ਦੇਖੋ, ਜਿੱਦਾਂ ਦਾ ਰਿਸਪੌਂਸ ਮਿਲ ਰਿਹਾ, ਸਾਡਾ ਕਿਸੇ ਹੋਰ ਨਾਲ ਮੁਕਾਬਲਾ ਨਹੀਂ, ਇੱਕ ਤਰਫੀ ਲੜਾਈ ਆ।
ਹਾਂਜੀ।
ਔਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਦੋਂ ਦੀ ਇਹਨਾਂ ਨੂੰ ਟਿਕਟ ਮਿਲੀ ਆ, ਇਹਨਾਂ ਦਾ ਗ੍ਰਾਫ ਦਿਨ ਬ ਦਿਨ ਇੰਨਾ ਵਧਦਾ ਜਾ ਰਿਹਾ ਕਿ ਜਦੋਂ ਨੂੰ ਕਾਂਗਰਸ ਦਾ ਕੋਈ ਉਮੀਦਵਾਰ ਆਉਣਾ, ਉਦੋਂ ਨੂੰ ਤਾਂ ਅੱਧੀ ਇਲੈਕਸ਼ਨ ਆਪਾਂ ਵੈਸੇ ਲੜ ਲਈ ਹੋਣੀ ਆ। ਸੋ ਬਾਕੀ ਹਲਕਿਆਂ 'ਚ ਵੀ ਉੱਦਾਂ ਅਸੀਂ ਬਟਾਲੇ 'ਚ ਰੋਡ ਸ਼ੋਅ ਕੀਤਾ ਔਰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਇੱਕ ਤਰਫਾ ਮੁਕਾਬਲਾ ਬਟਾਲੇ 'ਚ ਹੋ ਗਿਆ। ਔਰ ਕਾਦੀਆਂ ਦੇ ਵਿੱਚ ਵੀ ਮੈਂ ਹੁਣ ਪਿੰਡਾਂ 'ਚ ਕੱਲ੍ਹ ਦੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਨੇ, ਬਹੁਤ ਹੀ ਚੰਗਾ ਰਿਸਪੌਂਸ ਮਿਲ ਰਿਹਾ, ਕਿਉਂਕਿ ਸਰਕਾਰ ਨੇ ਜਿਹੜੇ ਲੋਕਾਂ ਨੂੰ ਲੁਭਾਉਣ ਵਾਲੇ ਕੰਮ ਕੀਤੇ ਆ, ਜਿਸ ਤਰ੍ਹਾਂ ਜ਼ੀਰੋ ਬਿੱਲ ਆ ਰਹੇ ਆ, ਬਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਥਾਂ ਥਾਂ ਅਸੀਂ ਮੁਹੱਲਾ ਕਲੀਨਿਕ ਖੋਲ੍ਹੇ ਹੋਏ ਆ, ਉਹਦੇ ਨਾਲ ਲੋਕਾਂ ਦੇ ਵਿੱਚ ਸਰਕਾਰ ਦਾ ਅਕਸ ਜਿਹੜਾ ਵਾ, ਮਾਨ ਸਾਹਿਬ ਦਾ ਖਾਸ ਕਰਕੇ ਜਿਹੜਾ ਅਕਸ ਆ, ਇੱਕ ਇਮਾਨਦਾਰ ਔਰ ਦਲੇਰਾਨਾ ਲੀਡਰ ਦਾ, ਉਹਨੂੰ ਲੋਕ ਬਹੁਤ ਪੰਜਾਬ ਦੇ ਪਿਆਰ ਕਰ ਰਹੇ ਆ। ਔਰ ਦੂਜਾ ਜਿਹੜਾ ਸਾਡੇ ਨਾਲ ਲੋਕਾਂ ਦਾ ਜੁੜਨ ਦਾ ਮੁੱਖ ਕਾਰਨ ਕਿ ਪਹਿਲੋਂ ਅਸੀਂ ਸਨੀ ਦਿਓਲ ਨੂੰ ਇੱਥੋਂ ਜਿਤਾ ਕੇ ਭੇਜਿਆ, ਜਿਹੜੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਪੰਜ ਸਾਲ 'ਚ ਨਾ ਹਲਕੇ 'ਚ ਵੜੇ, ਨਾ ਕੁਦਰਤੀ ਆਫਤਾਂ ਆਈਆਂ, ਕਰੋਨਾ ਦਾ ਟਾਈਮ ਆਇਆ, ਕਿਸਾਨ ਅੰਦੋਲਨ ਲੱਗਿਆ, ਨਾ ਉਦੋਂ ਆਏ। ਆਪਣੀ ਫਿਲਮ ਦਾ ਪ੍ਰਚਾਰ ਕਰਨ ਅੰਮ੍ਰਿਤਸਰ ਤੱਕ ਤਾਂ ਆ ਗਏ, ਪਰ ਗੁਰਦਾਸਪੁਰ 'ਚ ਨਹੀਂ ਆਏ। ਸੋ ਗੁਰਦਾਸਪੁਰ ਦੇ ਲੋਕ ਜਿਹੜੇ ਆ, ਆਪਣੇ ਆਪ ਨੂੰ ਬੜਾ ਠੱਗਿਆ ਮਹਿਸੂਸ ਕੀਤਾ ਕਿ ਅਸੀਂ ਬਹੁਤ ਗਲਤ ਕੀਤਾ ਕਿ ਬਾਹਰੀ ਉਮੀਦਵਾਰ ਜਿਹੜਾ ਉਹ ਚੁਣ ਲਿਆ। ਸੋ ਇਸ ਵਾਰਾਂ ਮੈਨੂੰ ਪੂਰਾ ਯਕੀਨ ਆ ਕਿ ਗੁਰਦਾਸਪੁਰ ਲੋਕ ਸਭਾ ਦੇ ਲੋਕ ਜਿਹੜੇ ਆ, ਆਪਣਾ ਘਰ ਦਾ, ਆਪਣਾ ਭਰਾ, ਆਪਣਾ ਪੁੱਤਰ ਨੂੰ ਚੁਣਨਗੇ ਔਰ ਇਹ ਗਾਂਹ ਪਾਰਲੀਮੈਂਟ ਦੇ ਵਿੱਚ ਵੀ ਜਾ ਕੇ ਜਿਹੜਾ ਆਪਣੇ ਜ਼ਿਲ੍ਹੇ ਦੀ ਗੱਲ ਵਧੀਆ ਢੰਗ ਨਾਲ ਜਿਹੜੀ ਆ ਰੱਖ ਸਕਣ।
ਬਿਲਕੁਲ ਜੀ, ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਬਹੁਤ ਹੀ ਹੋਣਹਾਰ ਨੌਜਵਾਨ ਆਗੂ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜਿਹੜੇ ਲੋਕ ਸਭਾ ਗੁਰਦਾਸਪੁਰ ਦੇ ਉਮੀਦਵਾਰ ਨੇ, ਉਹਨਾਂ ਨੇ ਧਾਰੀਵਾਲ ਦੇ ਵਿੱਚ ਆਪਣਾ ਅੱਜ ਦਫ਼ਤਰ ਖੋਲ੍ਹਿਆ ਹੈਗਾ। ਔਰ ਇਹ ਦਫ਼ਤਰ ਜਿਹੜਾ ਹੈਗਾ ਅ, ਬਹੁਤ ਪੁਰਾਣਾ ਦਫ਼ਤਰ ਹੈ। ਪਿਛਲੇ ਸਮੇਂ ਪੰਜ ਸਾਲ ਤੋਂ ਇਹ ਆਮ ਆਦਮੀ ਪਾਰਟੀ ਦਾ ਹੈੱਡਕੁਆਟਰ ਰਿਹਾ, ਪੂਰੇ ਜ਼ਿਲ੍ਹੇ ਦਾ ਦਫ਼ਤਰ ਇੱਥੋਂ ਚੱਲਦਾ ਰਿਹਾ। ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ੈਰੀ ਜੀ ਨੇ ਆ ਕੇ ਇੱਥੇ ਦਫ਼ਤਰ ਖੋਲ੍ਹਿਆ ਔਰ ਅ, ਜਗਰੂਪ ਜੀ ਸ਼ੇਖਵਾਂ ਜੀ ਸਾਡੇ ਨਾਲ ਨੇ, ਬਾਕੀ ਸਾਰੇ ਇਸ ਇਲਾਕੇ ਦੇ ਸਾਰੇ ਹਲਕਾ ਕਾਦੀਆਂ ਔਰ ਨੇੜੇ ਤੇੜੇ ਦੇ ਸਾਰੇ ਵਲੰਟੀਅਰ ਪਹੁੰਚੇ ਨੇ। ਔਰ ਅਸੀਂ ਸਾਰੇ ਇਹ ਬਿਲਕੁਲ ਅ, ਪ੍ਰਣ ਕਰ ਕੀਤਾ ਹੋਇਆ ਸਾਰਿਆਂ ਨੇ ਔਰ ਇਹ ਬਿਲਕੁਲ ਇੱਕ ਵੇਵ ਜਿਹੜੀ ਹੈ ਸ਼ੈਰੀ ਕਲਸੀ ਦੀ ਜਿਹੜੇ ਅ, ਬਣਨੀ ਸ਼ੁਰੂ ਹੋ ਗਈ ਹੈ, ਬਣ ਹੀ ਚੁੱਕੀ ਹੈਗੀ ਕਿ ਜਿਹੜਾ ਬਟਾਲੇ ਦਾ ਰੋਡ ਸ਼ੋਅ ਸੀਗਾ ਉਹ ਇੱਕ ਤਰਫ ਤਰਫਾ ਸੀਗਾ ਔਰ ਉਹਦੇ ਦੇ ਨਾਲ ਨਾਲ ਹੁਣ ਬਾਕੀ ਥਾਵਾਂ ਤੇ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ। ਨੌਜਵਾਨ ਆਗੂ ਨੇ, ਪਿਛਲੇ ਕਰੀਬ ਕਰੀਬ ਦਸ ਸਾਲਾਂ ਦੇ ਨਾਲ ਤੋਂ ਇਹ ਹਲਕਾ ਗੁਰਦਾਸਪੁਰ, ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਕੰਮ ਕਰ ਰਹੇ ਨੇ। ਇੱਕ ਇੱਕ ਵਲੰਟੀਅਰ ਜਿਹੜਾ ਹੈ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਇੱਕ ਇੱਕ ਵਲੰਟੀਅਰ ਇਹਨਾਂ ਦੀ ਕੰਪੇਨ ਜਿਹੜੀ ਹੈ ਵਧੀਆ ਤਰੀਕੇ ਨਾਲ ਚਲਾ ਰਿਹਾ ਹੈ। ਧੰਨਵਾਦ।